ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ ਬਹਿ ਗਈ ਹੋਰ ਕਿਤੇ ਆਲ੍ਹਣਾ ਬਣਾ ਕੇ। ਅੱਜ ਇੱਕ ਅਜਿਹੀ ਸਟੋਰੀ ਤੁਹਾਡੇ ਸਾਹਮਣੇ ਲੈ ਕੇ ਪੇਸ਼ ਹੋਏ ਹਾਂ। ਸਾਡੇ ਨਾਲ ਨੇ ਪਿੰਡ ਦੁੱਗਾਂ ਤੋਂ ਅਰਸ਼ਦੀਪ ਸਿੰਘ ਤੇ ਉਹਦੇ ਫਾਦਰ ਸਾਹਿਬ। ਹੋਰ ਜੀ ਬਾਈ ਜੀ, ਠੀਕ ਹੋ ਜੀ?
ਹਾਂਜੀ ਠੀਕ ਹੈ।
ਮਾੜਾ ਉੱਚੀ ਬੋਲੋ, ਐ ਮੂੰਹ 'ਚ ਬੋਲ ਕੇ ਨਹੀਂ ਗੱਲ ਬਣਨੀ।
ਹਾਂਜੀ ਠੀਕ ਹੈ ਜੀ।
ਤੁਸੀਂ ਠੀਕ ਹੋ ਬਾਪੂ ਜੀ? ਬੋਲੋ ਤਾਂ ਅਸੀਂ ਮਾੜਾ ਜਿਹਾ ਉੱਚੀ ਜੀ।
ਬੋਲ ਬੋਲ ਪੁੱਤ, ਮਾੜਾ ਬੋਲ।
ਹਾਂਜੀ ਠੀਕ ਹੈ ਜੀ।
ਹਾਂਜੀ, ਤੇ ਇਹ ਬਾਈ ਜੀ ਹੈਂ
ਡੈਡੀ ਜਸਪ੍ਰੀਤ।
ਉਹ ਪੁੱਤ ਕੋਈ ਜਸਪ੍ਰੀਤ ਪੁੱਤ, ਕੋਈ ਜਸਪ੍ਰੀਤ ਨਹੀਂ ਹੈਗੀ।
ਡੈਡੀ ਉਹ ਸੀ।
ਓਏ ਪੁੱਤ ਕੋਈ ਨਹੀਂ ਹੈਗੀ,
ਕਿੱਥੇ?
ਡੈਡੀ ਉਹ ਸੀ।
ਨਹੀਂ ਪੁੱਤ ਕੋਈ ਨਹੀਂ ਹੈਗੀ। ਇਹ ਤਾਂ ਪੁੱਤ ਜਿਹੜੀ ਕੁੜੀ ਜਸਪ੍ਰੀਤ, ਉਹਦਾ ਨਾਮ ਜਸਪ੍ਰੀਤ ਸੀਗਾ, ਉਹਦੇ ਪਿਆਰ 'ਚ ਪਾਗਲ ਹੋ ਗਿਆ ਇਹ।
ਇਹ ਕੀ ਆ? ਅੱਛਾ, ਜਿਹੜੀ ਨੇ ਧੋਖਾ ਕਰਕੇ ਗਿਆ। ਕੋਈ ਨੀ ਬਾਪੂ, ਆਪਾਂ ਸਟੈਪ ਬਾਈ ਸਟੈਪ ਅੱਗੇ ਵਧਦੇ ਹਾਂ ਜੀ, ਕੋਈ ਨਹੀਂ, ਸਾਰੀਆਂ ਗੱਲਾਂ ਪੁੱਛਾਂਗੇ। ਪਹਿਲਾਂ ਸਭ ਤੋਂ ਇਹ ਦੱਸੋ ਬਾਈ ਜੀ, ਤੁਸੀਂ ਕਦੋਂ ਮਿਲੇ ਸੀ ਉਹਨੂੰ, ਕਿੱਥੇ ਮਿਲੇ ਸੀ? ਬੋਲੋਗੇ ਜੀ? ਇਹ ਤਾਂ ਨਹੀਂ ਦੱਸ ਬਾਪੂ ਜੀ, ਤੁਹਾਨੂੰ ਪਤਾ ਉਹ ਦੱਸੋ ਕਿੱਥੇ ਮਿਲੇ ਸੀ?
ਉਹ ਪੁੱਤ ਹੁਣ ਮੈਨੂੰ ਜਵਾਕਾਂ ਗੱਲਾਂ ਕੀ ਪਤਾ ਵੀ ਕਦੋਂ ਕਿੱਥੇ ਮਿਲੇ ਨੇ।
ਇਹ ਵੀ ਗੱਲ ਠੀਕ ਹੈ ਬਾਈ, ਤੁਸੀਂ ਦੱਸੋ ਜੀ ਕਿੱਥੇ ਮਿਲੇ ਸੀ?
ਅਸੀਂ ਮਿਲੇ ਸੀ ਮੇਲੇ 'ਚ ਪਹਿਲੀ ਵਾਰ।
ਮੇਲੇ 'ਚ? ਮੇਲੇ 'ਚ ਕਿੱਥੇ?
ਹਾਂਜੀ, ਮੈਂ ਚਡੋਲ ਝੂਟਦਾ ਸੀਗਾ
ਠੀਕ ਹੈ ਜੀ।
ਤੇ ਮੈਂ ਚਡੋਲ ਝੂਟ ਰਿਹਾ ਸੀ, ਉਹ ਕਿਸ਼ਤੀ 'ਤੇ ਬੈਠੀ ਸੀ।
ਠੀਕ ਹੈ ਜੀ।
ਮੇਰੀ ਚਡੋਲ ਐਂ ਉੱਤੇ ਗਈ, ਉਹ ਕਿਸ਼ਤੀ ਸਾਹਮਣੇ ਆਈ, ਬਸ
ਇਹਦਾ ਪਤਾ ਹੈ ਵੀ ਚੰਡੋਲ ਐ ਘੁੰਮਦਾ ਹੁੰਦਾ, ਕਿਸ਼ਤੀਆਂ ਚੱਲਦੀ ਹੁੰਦੀ, ਅੱਗੇ ਦੱਸੋ ਜੀ ਕੀ ਹੋਇਆ?
ਸਾਡੀਆਂ ਅੱਖਾਂ ਚਾਰ ਹੋ ਗਈਆਂ ਬਸ ਉੱਥੇ।
ਅੱਛਾ ਜੀ,
ਹਾਂਜੀ, ਤੇ ਮੈਨੂੰ ਜੱਚ ਗਈ ਬਸ ਉੱਥੇ।
ਤਾਂ ਚੰਡੋਲ ਤੇ ਬੈਠੇ ਨਹੀਂ।
ਹਾਂਜੀ, ਬਸ ਮੈਨੂੰ ਨਹੀਂ ਪਤਾ ਲੱਗਿਆ ਮੈਂ ਚਡੋਲ ਤੋਂ ਕਦੋਂ ਉਤਰਿਆ। ਮੈਨੂੰ ਤਾਂ ਇਹ ਲੱਗਦਾ ਸੀ ਮੈਂ ਕਿਸ਼ਤੀ 'ਤੇ ਹਾਂ, ਬਸ ਐਂ ਚੱਲੀ ਜਾਂਦੀ
ਅੱਛਾ, ਇਹ ਤਾਂ ਫਿਰ ਹਰਜੀਤ ਹਰਮਨ ਵਾਲੀ ਗੱਲ ਹੋ ਗਈ, ਤੇ ਝੂਠ ਦੀ ਚੰਡੋਲ ਜੱਟੀ ਪੂਰੇ ਮੀਲ ਤੋਂ ਪਛਾਣ ਲਈ ਜੱਟ ਨੇ। ਚਲੋ ਹਾਂ, ਕਿਸ਼ਤੀ ਤੁਸੀਂ ਉਤਰੇ ਇੱਧਰ, ਉਹ ਕਿਸ਼ਤੀ ਉਤਰੀ, ਤੁਸੀਂ ਚੰਡੋਲ ਤੋਂ ਉਤਰੇ। ਫਿਰ ਨੰਬਰ ਕਿਵੇਂ ਫੜਾਇਆ, ਕੋਈ ਗੱਲ?
ਬਸ। ਫਿਰ ਮੈਂ ਉਹਨੂੰ ਇਸ਼ਾਰਾ ਕਰਤਾ ਤੇ ਉਹ ਆ ਕੇ ਮੇਰੇ ਕੋਲ ਖੜ੍ਹ ਗਈ।
ਅੱਛਾ ਵੀ ਆ ਜਾ ਇੱਧਰ ਨੂੰ।
ਉਹ ਭਾਈ ਮਾੜੀ ਮੋਟੀ ਸੰਗ ਸੰਦਾ ਮੰਨ ਲਾ,
ਕੀ ਹੋ ਗਿਆ ਬਾਪੂ?
ਸਿੱਧੀ ਚੱਲੀ ਜਾਂਦੀ ਯਾਰ।
ਉਹ ਨਹੀਂ ਬਾਪੂ, ਪਤਾ ਜਿਹੜੇ ਅਸੀਂ ਪੱਤਰਕਾਰੀ ਲਾਈਨ ਦੇ ਵਿੱਚ ਹੁੰਦੇ ਆ ਨਾ, ਸਾਨੂੰ ਹਰੇਕ ਚੀਜ਼ ਡੂੰਘਾਈ 'ਚ ਜਾ ਕੇ ਦੇਖਣੀ ਪੈਂਦੀ ਹੈ। ਤੇ ਮੰਨ ਜਾਣਾ, ਡੋਲਣ ਨਾ ਦਿਓ ਮਨ ਨੂੰ, ਕਾੜਾ ਕਰਕੇ ਬੈਠੋ ਮਨ।
ਨਹੀਂ ਜੀ, ਫਿਰ ਅਸੀਂ ਉਹ ਖਾਧੇ ਉੱਥੇ ਪੌਪਕੌਰਨ ਖਾਧੇ ਅਸੀਂ ਇਕੱਠਿਆਂ ਨੇ, ਤੇ ਫਿਰ ਉਹਨੇ ਮੈਨੂੰ ਆਪਣੀ ਇੰਸਟਾ ID ਦੇਤੀ।
ਅੱਛਾ ਜੀ, ਅੱਛਾ, ਐਂ ਗੱਲ ਗਾਹਾਂ ਵੱਧਦੀ ਗਈ। ਦੋਸਤੋ ਦੇਖੋ ਅੱਜ ਕੱਲ ਕੁੜੀਆਂ ਕਿਵੇਂ ਜਾਲ ਉਠਾਉਂਦੀਆਂ ਨੇ ਬੰਦੇ ਨੂੰ।
ਹਾਂਜੀ ਹਾਂ,
ਹਾਂ, ਅੱਗੇ ਦੱਸੋ।
ਤੇ ਬਸ ਫਿਰ ਅਸੀਂ ਮਿਲਦੇ ਰਹੇ।
ਅੱਛਾ, ਇਕੱਲੇ ਮਿਲਦੇ ਤੇ ਪਬਲਿਕ ਪਲੇਸ ਤੇ?
ਆਏ ਨਹੀਂ ਨਹੀਂ, ਪਬਲਿਕ ਪਲੇਸ 'ਤੇ ਵੀ, ਤੇ ਗੱਡੀ ਗੁੱਡੀ ਲੈ ਜਾਂਦਾ ਸੀ ਮੈਂ ਯਾਰ ਦੋਸਤ ਦੀ ਮੰਗ ਕੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਖੇ ਵਧੀਆ ਖਾਧੀ ਮਤਲਬ ਦੋਨਾਂ ਨੇ। ਗਲਤੀ ਤੁਹਾਡੀ ਵੀ ਸੀ, ਗਲਤੀ ਉਹਦੀ ਵੀ ਸੀ। ਹੁਣ ਆਪਾਂ ਇਕੱਲੀ ਕੁੜੀ ਨੂੰ ਨਹੀਂ ਦੋਸ਼ ਦੇ ਸਕਦੇ ਇਹ ਚੀਜ਼ 'ਚ। ਠੀਕ ਹੈ ਬਾਪੂ ਜੀ।
ਸਹੀ ਗੱਲ ਆ।
ਤੇ ਉਹ ਕਹਿੰਦੀ ਵੀ ਮੇਰੇ ਕੋਲੇ ਪੈਸੇ ਘੱਟ ਨੇ, ਵੀ ਮੈਂ ਖਰਚਾ ਨਹੀਂ ਵੀ ਕਰ ਸਕਦੀ।
ਅੱਛਾ, ਤੁਹਾਡਾ ਕਿੰਨਾ ਕੁ ਟਾਈਮ ਚੱਲਿਆ ਰਿਲੇਸ਼ਨ ਇਹ?
ਤੇ ਇਹ ਸਾਲ ਦੋ ਸਾਲ ਰਿਹਾ ਜੀ।
ਫਿਰ ਤਕੜਾ ਰਿਲੇਸ਼ਨ ਦੀ 7-7 ਸਾਲ ਮੈਂ ਦੇਖਿਆ ਡਿਪਰੈਸ਼ਨ ਤੋਂ ਹੋ ਜਾਂਦਾ ਨਾ, 7-7 ਸਾਲ ਹੋ ਗਏ ਸਾਲ ਚ ਡਿਪਰੈਸ਼ਨ।
ਨਹੀਂ, ਮੇਰੇ ਲਈ ਤਾਂ ਸਾਰਾ ਕੁਝ ਉਹੀ ਸੀ ਨਾ ਫਿਰ, ਮੇਰੀ ਜਸਪ੍ਰੀਤ ਸੀ।
ਫੇਰ ਤਾਂ ਪੁੱਤ ਟਾਈਮ ਪਾਸ ਹੀ ਸੀਗਾ।
ਅੱਛਾ, ਇਹ ਵੀ ਔਖਾ ਕੰਮ। ਬਾਪੂ ਜੀ ਤੁਹਾਨੂੰ ਕਦੋਂ ਪਤਾ ਲੱਗਿਆ ਇਹ ਗੱਲ ਬਾਰੇ?
ਮੈਨੂੰ ਪੁੱਤ ਜਿਵੇਂ ਐਂਡ ਤੇ ਪਤਾ ਲੱਗਿਆ, ਮੇਰਾ ਮੁੰਡਾ ਪੜ੍ਹਨ ਨੂੰ ਹੁਸ਼ਿਆਰ ਤੀ, ਇਹਦੇ ਖਾਤੇ 'ਚ 35 ਲੱਖ ਰੁਪਏ ਜਮ੍ਹਾਂ ਸੀਗਾ।
ਅੱਛਾ ਅੱਛਾ ਜੀ,
ਜਦੋਂ ਕੁੜੀ ਸਾਰੇ ਦੇ ਪੈਸੇ ਖਾ ਗਈ, ਜਿਵੇਂ ਨੰਗ ਹੋ ਗਿਆ, ਇਹਨੇ ਮੈਥੋਂ ਦੁਬਾਰੇ ਪੈਸੇ ਮੰਗੇ, ਸਾਰਾ ਖਾ ਗਈ, ਜਿਵੇਂ ਚੂੜ ਲਿਆ ਇਹ।
35 ਲੱਖ ਆ ਗਈ। ਅੱਛਾ,
ਤੇ ਪੁੱਤ ਜਦ ਮੈਨੂੰ ਪਤਾ ਲੱਗਿਆ ਵੀ ਇਹ ਕੁੜੀ ਦੇ ਪਿਆਰ 'ਚ ਪਾਗਲ ਹੋ ਗਿਆ, ਤਾਂ ਐਂਡ ਜਾ ਕੇ ਪਤਾ ਲੱਗਿਆ ਕਹਾਣੀ ਦਾ।
ਮੈਨੂੰ ਸਾਰੇ ਪਾਸੇ ਉਹੀ ਦਿਖਦੀ, ਦਿਖਦਾ ਨਾ ਕੁਝ ਹੋਰ। ਬਾਪੂ 35 ਲੱਖ ਲੈ ਗਏ ਉਹ ਚੋਰ।
ਚਲ ਪੁੱਤ ਕੋਈ ਗੱਲ ਨਹੀਂ ਪੁੱਤ, ਹੌਸਲਾ ਰੱਖ ਸ਼ੇਰਾ।
ਕੱਢ ਲੈ ਦੇਬੀ ਅੰਦਰੋਂ ਕੱਢ ਲੈ। ਹਾਏ ਹਾਏ ਨਾ ਦੇਬੀ ਛੇੜ ਲਿਆ ਬਾਪੂ। ਕੋਈ ਨਹੀਂ, 35 ਲੱਖ ਚਾਹੇ ਲੱਗ ਗਿਆ, ਮੁੰਡੇ ਨੂੰ ਕਲਾਕਾਰ ਬਣਾ ਗਈ ਉਹ, ਇਹ ਗੱਲ ਮੰਨਣੀ ਪਊ।
ਪੁੱਤ ਮੈਨੂੰ ਤਾਂ ਇਹੀ ਗੱਲ ਦਾ ਹੌਸਲਾ, ਮੇਰਾ ਪੁੱਤ ਮੇਰੇ ਕੋਲ ਬਚ ਗਿਆ
ਹਾਏ ਮੇਰੀ
ਹਾਂ ਹਾਂ
ਬਸ।
ਜਸਪ੍ਰੀਤ ਤੂੰ, ਹਾਏ
ਹੈਂ, ਕੋਈ ਨਾ ਕੋਈ ਨਾ ਬਾਈ, ਬਥੇਰੀਆਂ ਜਸਪ੍ਰੀਤ ਆਉਣਗੀਆਂ, ਕੋਈ ਨਾ।
ਉਹ ਪੁੱਤ ਕੋਈ ਗੱਲ ਨਹੀਂ, ਛੱਡ ਦੇ ਪੁੱਤ, ਦਿਲ ਚੋਂ ਕੱਢ ਜਸਪ੍ਰੀਤ ਨੂੰ, ਇਹੀ ਜਸਪ੍ਰੀਤ ਖੂਹ ਛੱਡ ਦੇ ਪਰਾਂ, ਜਿਹੜਾ ਦਾ ਘਰ ਬਰਬਾਦ ਕਰ ਗਈ।
ਹਾਏ ਹਾਂ ਨਾ ਕੋਈ ਨਹੀਂ।
ਹਾਂ
ਹੁਣ ਅੱਗੇ ਦਾ ਹੈ
ਮੈਂ ਭੁੱਲ ਨਹੀਂ ਸਕਦਾ, ਮੈਂ ਭੁੱਲ ਨਹੀਂ ਸਕਦਾ ਉਹ ਟੂਰ ਮੇਰੇ।
ਨਹੀਂ ਆਇਆ ਤੈਨੂੰ ਆਲੇ ਦੁਆਲੇ ਕਿਵੇਂ ਦਿਖੀ ਜਾਂਦੀ ਆ ਉਹ ਸਲੇਡਾ ਹੋ ਕਿਵੇਂ? ਚਲ ਛੱਡੋ।
ਪੁੱਤ ਦਾ ਇਹ ਤਾਂ ਪੁੱਤ ਸਾਰੇ ਘੁੰਮਿਆ ਹੋਇਆ ਉਹਦੇ ਨਾਲ, ਤਾਂ ਇਹਨੇ ਭੁਲੇਖੇ ਬਣੇ।
ਉਹ ਤਾਂ ਮੇਰੇ ਅੰਦਰ ਆ ਗਈ, ਇੱਥੇ ਆ ਦਿਲ 'ਚ।
ਦੇਖੋ ਦੋਸਤੋ, ਭਾਵੇਂ ਉਹ ਧੋਖਾ ਦੇਗੀ ਪਰ ਇੱਕ ਕਲਾਕਾਰ ਬਣਾ ਗਈ, ਨਵਾਂ ਕਲਾਕਾਰ ਉੱਗਿਆ ਇੱਕ। ਸਹੀ ਨਹੀਂ, ਦੇਖੋ ਕਿੰਨੀ ਵਧੀਆ ਬੋਲਦਾ ਮੁੰਡਾ। ਕੋਈ ਨਾ ਵੀਰ, ਜੇ ਉਧਰੋਂ ਕੰਮ ਠੱਪ ਹੋਇਆ ਨਾ, ਕੀ ਪਤਾ ਰੱਬ ਨੇ ਤੈਨੂੰ ਗਾਇਕ ਹੀ ਬਣਾਉਣਾ ਹੋਵੇ। ਬਾਪੂ ਇਹ ਦੱਸੋ, ਇਹ ਘੁੰਮਣ ਕਿੱਥੇ ਕਿੱਥੇ ਹੈ?
ਹੁਣ ਤਾਂ ਬਣੇ ਪਿਆ ਗਾਇਕ ਤਾਂ ਬਣ ਗਏ ਬਸ, ਹੁਣ ਤਾਂ ਉਹੀ ਆ ਬਸ।
ਬਾਹਲਾ ਡੂੰਘਾ ਕਰੀ ਬੈਠਾ, ਕੋਈ ਨਹੀਂ, ਇਹ ਨਿਕਲ ਜੂ ਦਿਲ ਚੋਂ, ਕੋਈ ਨਹੀਂ।
ਪੁੱਤ ਮੈਨੂੰ ਤਾਂ ਬਾਅਦ ਚ ਹੀ ਪਤਾ ਲੱਗਿਆ ਵੀ ਕਿੱਥੇ ਕਿੱਥੇ ਘੁੰਮੇ ਨੇ ਇਹ।
ਅੱਛਾ ਤੁਸੀਂ ਦੱਸੋ ਬਾਈ ਜੀ, ਇਹਨੂੰ ਪਤਾ ਹੋਊ ਘੁੰਮਣ ਕਿੱਥੇ ਕਿੱਥੇ ਗਏ ਸੀ? ਸਾਰਾ ਖਰਚਾ ਤੁਹਾਡਾ ਹੁੰਦਾ ਜੀ, ਅੱਧੇ ਰੁਪਏ ਉਹ ਪਾਉਂਦੀ ਸੀ ਵਿੱਚ
ਨਹੀਂ, ਮੇਰਾ ਹੀ ਖਰਚਾ ਹੁੰਦਾ ਸੀਗਾ ਸਾਰਾ।
ਸਾਰਾ?
ਉਹ ਕਹਿੰਦੀ ਵੀ ਮੇਰੇ ਕੋਲ ਪੈਸੇ ਨਹੀਂ ਹੈਗੇ, ਅਸੀਂ ਗਰੀਬ ਆ ਘਰੋਂ।
ਨਾ ਫਿਰ ਤਾਂ ਤੂੰ ਕਲਾਨਤ ਹੀ ਯਾਰ, ਤੂੰ ਮਾੜਾ ਮੋਟਾ ਬੰਦੇ ਦੇਖੇ। ਚੱਲ ਕੋਈ ਨਹੀਂ।
ਮੈਨੂੰ ਨਹੀਂ ਪਤਾ, ਫਿਰ ਮੇਰਾ ਸੱਚਾ ਪਿਆਰ ਸੀ ਨਾ ਉਹਦਾ, ਹੁਣ ਵੀ ਮੇਰਾ ਸੱਚਾ ਪਿਆਰ ਹੀ ਆ।
ਅੱਛਾ ਚੱਲ ਅੱਗੇ ਦੱਸੋ ਬਈ ਕਿੱਥੇ ਕਿੱਥੇ ਘੁੰਮਣ ਗਈ?
ਚਾਹੀਦੀ ਉਹ। ਅਸੀਂ ਉਹ ਚੰਡੀਗੜ੍ਹ ਰਹਿੰਦੀ ਹੁੰਦੀ ਸੀ ਤੇ ਉਹ ਕਹਿੰਦੀ ਤੂੰ ਮੇਰੇ ਕੋਲ ਚੰਡੀਗੜ੍ਹ ਆ ਜਾ, ਕਹਿੰਦੀ ਪੈਸੇ ਚੱਕ ਲਈ, ਤੇ ਕਹਿੰਦੀ ਮੈਂ ਸ਼ਾਪਿੰਗ ਕਰਨੀ ਆ।
ਅੱਛਾ ਅੱਛਾ,
ਤੇ ਫਿਰ ਅਸੀਂ ਲਾਂਟੇ ਗਏ ਘੁੰਮਣ, ਫਿਰ 3v2 ਅਸੀਂ ਬਸ ਉੱਥੇ ਗੇੜੇ ਦਿੰਦੇ, ਮੌਜ ਮਸਤੀ ਕਰਕੇ ਬਸ ਉੱਥੇ ਰਹੇ ਸੀ ਫਿਰ।
ਆ ਸ਼ਾਪਿੰਗ ਸ਼ੂਪਿੰਗ ਸਾਰੀ ਕੁਝ ਤੈਂ ਕਰਾਇਆ ਉਹਨੂੰ? ਇੱਕ ਲੋਰ ਤਾਂ ਆਪਦੇ ਖਾਤਰ ਲੈ, ਆਪਦੇ ਤੂੰ ਕੱਛੇ ਫਿਰਦਾ ਯਾਰ, ਉਹਨੂੰ ਸਾਰਾ ਕੁਝ ਦਵਾਈ ਗਿਆ
ਹਾਂਜੀ ਹਾਂ, ਟੋਟਲ ਪੈਸਾ ਉਹਦਾ। ਨਹੀਂ, ਐਡੀਡਾਸ ਦਾ ਵੀ ਉਹਨੀ ਦਵਾਇਆ ਸੀ।
ਹੈਂ। ਅੱਛਾ ਚੱਲ,
ਉਹ ਪੁੱਤ ਪੈਸਾ ਸਾਰਾ ਇਹਦਾ ਦੇ ਐ ਸੋ ਕਰੀ ਗਈ ਆ।
ਇਹ ਕਿਹੜਾ ਆਈਡੀਆ ਤੇ ਪਾਉਂਦਾ ਬਾਪੂ। ਕੋਈ ਨਹੀਂ, ਚੱਲ ਆਪਾਂ ਹੋਰ ਬਾਹਰ ਕਿਤੇ ਬਾਹਰ ਕਿਉਂ ਘੁੰਮਣਾ?
ਪਿਆਰ ਤਾਂ ਨਹੀਂ ਹੋਇਆ ਨਾ।
ਉਹਨੇ ਕਿਹਾ ਵੀ ਆਪਾਂ ਚੱਲਦੇ ਆਂ ਗੋਆ ਕਿਤੇ ਹੋਰ ਐ ਦੂਰ
ਨਹੀਂ, ਸ਼ਿਮਲੇ ਗਏ ਸੀ ਅਸੀਂ ਇੱਕ ਵਾਰ।
ਬਸ।
ਹਾਂ, ਜਦੋਂ ਚੰਡੀਗੜ੍ਹ ਤੋਂ ਉੱਥੋਂ ਨਿਕਲ ਕੇ ਹਰਿਆਣੇ ਦੀ ਹੱਦ ਖਤਮ ਹੋ ਜਾਂਦੀ ਆ, ਸ਼ਿਮਲੇ 'ਚ ਐਂਟਰ ਹੋ ਜਾਂਦੇ।
ਹਾਂ ਅੱਛਾ,
ਸੋਲਨ ਤੋਂ ਗੱਡੀ ਚੜ੍ਹਦੀ ਹੈ ਜਦੋਂ, ਤਾਂ ਨੂੰ ਠੰਡੀ ਠੰਡੀ ਹਵਾ ਆਉਂਦੀ ਹੈ, ਸ਼ੀਸ਼ੇ ਖੋਲ੍ਹੇ ਹੋਏ ਸਾਡੇ।
ਹਾਂ ਹਾਂ, ਚੜ ਚੱਲ ਚੱਲ ਚੱਲ।
ਤੇ ਫਿਰ ਸ਼ਿਮਲਾ, ਉੱਥੇ ਅਸੀਂ ਘੁੰਮੇ ਫਿਰੇ। ਤੇ ਫਿਰ ਆ ਗਿਆ ਕੁਫਰੀ। ਕੁਫਰੀ ਅਸੀਂ ਬਹੁਤ ਟਾਈਮ ਰਹਾਂਗੇ।
ਅੱਛਾ ਤੂੰ ਕੋਈ ਰਾਹ ਪਾ ਗਾ ਗੱਲ ਯਾਰ, ਤੂੰ ਤਾਂ ਊਈਂ ਉਲਝਾਈ ਫਿਰਦਾ, ਕਦੇ ਕੁਫਰੀ ਕਦੇ ਸ਼ਿਮਲਾ।
ਬਸ ਸਾਰਾ ਕੁਛ ਬਸ ਐਂ ਰਹਿ ਗਿਆ ਬਸ।
ਤੂੰ ਪੁੱਤ ਐਂ ਦੇਖ ਲੈ, ਕਦੇ ਬਾਪੂ ਨੂੰ ਸੰਗਰੂਰ ਲੈ ਕੇ ਨਹੀਂ ਗਿਆ, ਕੁੜੀ ਬਰਫ਼ 'ਚ ਲੈ ਕੇ ਵਗ ਗਿਆ।
ਹੋਰ ਕੀ ਕਹੀਏ ਹੁਣ, ਅੱਜ ਕੱਲ੍ਹ ਤੇ ਤਾਂ ਹੀ ਤੁਹਾਨੂੰ ਕਹਿੰਦੇ ਆ ਇੰਨੀ ਢਿੱਲ ਨਾ ਦੇਵੇ ਜਵਾਕਾਂ ਨੂੰ।
ਨਾ
ਦੇਖੋ ਦੋਸਤੋ, ਆਪਦੇ ਜਵਾਕਾਂ ਨੂੰ ਕਦੇ ਵੀ ਇੰਨੀ ਢਿੱਲ ਨਾ ਦਿਓ, ਤੁਹਾਡੇ ਹੱਥੋਂ ਹੀ ਨਿਕਲ ਜਾਣੋ।
ਮੈਂ ਤਾਂ ਪੁੱਤ ਤੇ ਕੈਮਰੇ ਸਾਹਮਣੇ ਕਹਿਣਾਗਾ ਵੀ ਆਵੇ ਜਵਾਬ ਨਾ ਘੂਰ ਕੇ ਰੱਖੋ ਪੂਰਾ।
ਤੂੰ ਤਾਂ ਆਪਦਾ ਬਾਪੂ ਆਪਦਾ ਘੂਰਿਆ ਨਹੀਂ, ਹੁਣ ਤਾਂ ਕੀ ਬਣੀ ਨਾਲੇ ਹੋਰ ਹੁਣ ਤਾਂ ਉਹੀ ਗੱਲਾਂ।
ਉਹ ਪੁੱਤ ਮੇਰੇ ਤਾਂ ਬਣ ਗਈ, ਮੈਂ ਤਾਂ ਕਹਿ ਰਿਹਾ। ਹਾਂ, ਮੈਂ ਕਹਿੰਦਾ ਪੁੱਤ ਮੇਰੇ ਨਾਲ ਬਣ ਗਈ, ਹੋਰ ਨਾ ਕਿਸੇ ਨਾਲ ਬਣੇ।
ਅੱਛਾ ਹਾਂ ਦੋਸਤੋ, ਇਹ ਗੱਲ ਵਿਚਾਰਨਯੋਗ ਹੈ।
ਹਾਂ
ਤੇ ਹੋਰ ਤੇ ਵਿਆਹ ਦਾ ਨਹੀਂ ਸੋਚਿਆ ਫਿਰ ਬਈ ਵੀ ਵਿਆਹ ਕਰਾਈਏ?
ਨਹੀਂ ਕਹਿੰਦੀ ਸੀ ਮੈਂ, ਉਹ ਕਰਾਊਗੀ ਮੇਰੇ ਨਾਲ ਹੁਣ ਵੀ ਵਿਆਹ ਕਰਾਊਗੀ।
ਹੈਂ ਹੁਣ ਵੀ
ਹਾਂ,
ਹਾਂ ਪੁੱਤ, ਪੁੱਤ ਪੁੱਤ ਡੋਲੀ ਲੈ ਕੇ ਆਊ, ਤੂੰ ਬਰਾਤ ਜਾਈਂ ਇਹਦੀ।
ਹੁਣ ਤਾਂ ਕਰਾਈ ਖੜੀ ਐ ਨਾ, ਆਪਾਂ ਨਹੀਂ ਜਾਂਦੇ, ਆਪਾਂ ਕਿਉਂ ਜਾਵਾਂਗੇ?
ਹਾਂ
ਕਿਸੇ ਨੂੰ ਨਹੀਂ ਲੈ ਕੇ ਜਾਂਦਾ ਮੈਂ ਤੁਹਾਨੂੰ,
ਨਾ ਕਿਹਨੂੰ ਲੈ ਕੇ ਜਾਵਾਂਗੇ, ਤੂੰ ਆਪ ਹੀ ਵਗ ਜੀ।
ਮੈਂ ਤੇ ਮੇਰੀ ਜਸਪ੍ਰੀਤ ਹੀ ਜਾਵਾਂਗੇ ਬਸ।
ਕੋਈ ਨਹੀਂ ਕੋਈ ਨਹੀਂ। ਬਾਪੂ ਜੀ ਇਹਦਾ ਵਿਆਹ ਤਾਂ ਹੁਣ ਤੁਸੀਂ ਸੋਚਿਆ ਨਹੀਂ ਕੁਛ?
ਹਾਂ ਪੁੱਤ, ਤੇ ਪੁੱਤ ਯਾਰ ਜੇ ਹੁਣ ਇਹ ਡਿਪਰੈਸ਼ਨ ਤੋਂ ਬਾਹਰ ਨਿਕਲੂ ਫੇਰ ਕਿਹਦਾ ਵਿਆਹ ਕਰਾਂਗੇ।
ਡਿਪਰੈਸ਼ਨ ਨੂੰ ਕਿ ਡੰਡਾ ਲੈ ਕੇ ਕਹਿੰਦਾ ਹੋ ਜਾ ਸਿੱਧਾ, ਇਹ ਤਾਂ ਭੱਜਿਆ ਫਿਰੂ।
ਪੁੱਤ ਮੈਂ ਥੋੜਾ ਜਿਹਾ ਦੇਖਦਾ ਕਿ ਨਹੀਂ ਮੈਂ ਹੂੰ।
ਹੋਰ ਇਹ ਆ ਵਿਆਹ ਕਰਾ ਕੇ ਠੀਕ ਹੁੰਦਾ ਨਾ ਡਿਪਰੈਸ਼ਨ ਡਿਪਰੈਸ਼ਨ ਜਾ।
ਹਾਂ ਹਾਂ, ਉਹ ਵੀ ਕੋਈ ਪਤਾ ਵਿਆਹ ਕਰਕੇ ਸੈੱਟ ਹੋ ਜੇ।
ਹੋਰ ਹੁਣ
ਹਾਂ, ਖਾਲਾ ਪੁੱਤ ਕੋਈ ਖਾਲਾ ਕੋਈ ਲੜਕੀ ਸਿਆਣੀ ਮਿਲ ਜੇ।
ਮੈਂ ਤਾਂ ਜਸਪ੍ਰੀਤ ਨਾਲ ਹੀ ਕਰਾਉਣਾ।
ਹਾਏ ਹਾਂ ਨਹੀਂ ਕੁਛ ਨਹੀਂ ਹੁੰਦਾ।
ਹਾਂ,
ਨਾ,
ਤੇ ਕੋਈ ਡਾਕਟਰ ਨਹੀਂ ਦਿਖਾਇਆ ਕਿਸੇ ਨੂੰ?
ਮੈਂ ਵਿਆਹ ਨਹੀਂ ਕਰਾਉਣਾ।
ਅੱਛਾ
ਨਾ
ਇਹ ਤਾਂ ਉਸੇ ਨਹੀਂ ਕਰਾਏਗਾ ਫਿਰ,
ਇਹ ਤਾਂ ਹੀ ਫਿਰੂ ਕੰਧਾਂ 'ਚ ਵੱਜਦਾ, ਇਹਨੇ ਕੋਈ ਨਹੀਂ ਕਰਾਉਂਦਾ ਇਹ।
ਨਾ, ਮੇਰੀ ਜਸਪ੍ਰੀਤ ਆ, ਜੇ ਨਹੀਂ ਕਰਾਊਗੀ ਬਸ ਮੈਂ ਉਹਦੇ ਸਹਾਰੇ, ਉਹਦੇ ਯਾਦਾਂ ਸਾਰੀ ਕੱਢ ਲੂੰ ਮੈਂ ਤਾਂ ਜ਼ਿੰਦਗੀ
ਇਹਦਾ ਪਤਾ ਐਂ ਮਰੂ, ਐਂ ਮਰੂ ਤਾਂ।
ਤੂੰ ਗੱਲ ਰਾਹ ਤਾਂ ਪਾ ਦੋ ਮੈਨੂੰ ਕਾਹਦੇ, ਮੈਂ ਕਿਹਦੇ ਕਾਹਦੇ ਵਾਸਤੇ ਆਇਆ ਬਾਈ ਇੱਥੇ? ਓ ਯਾਰ ਸਾਹਿਬ ਦੋਸਤੋ, ਇਹ ਅੱਜ ਤੱਕ ਦੀ ਸਭ ਤੋਂ ਬੇਕਾਰ ਇੰਟਰਵਿਊ ਜਾ ਰਹੀ ਹੈ ਮੈਨੂੰ ਤਾਂ ਲੱਗਦਾ ਕੋਈ ਰਾਹ ਵੱਢ ਨਹੀਂ ਪੈ ਰਹੀ ਗੱਲ।
ਬਸ। ਸਾਨੂੰ
ਹਾਂਜੀ ਬਾਈ, ਇਹ ਦੱਸੋ ਵੀ ਉਹ ਕੁੜੀ ਕਿੱਥੇ ਪੜ੍ਹਦੀ ਸੀ, ਕੀ ਕੰਮ ਕਰਦੀ ਸੀ?
ਵੀਰੇ ਆਨਲਾਈਨ ਕੰਪਨੀ 'ਚ ਕਿਸੇ 'ਚ ਕੰਮ ਕਰਦੀ ਸੀਗੀ ਮੇਰੀ ਜਸਪ੍ਰੀਤ।
ਉਹ ਜਿਹਾ ਕਿਹੜਾ ਫਰਾਡ ਵਾਲਾ ਹੋਊ ਕੋਈ?
ਨਾ ਵੀਰੇ, ਉਹ ਕੰਪਨੀ ਸੀਗੀ ਫਾਰ ਐਵਰ, ਪਤਾ ਨਹੀਂ ਐਵੇਂ ਜਿਹੀ ਕੁਛ ਕੰਪਨੀ ਸੀ, ਬਹੁਤ ਵਧੀਆ ਕੰਮ ਸੀਗਾ।
ਅੱਛਾ
ਤੇ ਉਹ ਗੋਆ ਵੀ ਗਈ ਸੀ ਇੱਕ ਵਾਰ ਮੇਰੇ ਤੋਂ ਪੈਸੇ ਲੈ ਕੇ, 10 ਕੁ ਲੱਖ ਰੁਪਈਆ ਕਹਿੰਦੀ ਮੈਨੂੰ ਚਾਹੀਦਾ।
ਤੇ ਪੁੱਛਿਆ ਨਹੀਂ ਉਹਦੇ ਵੀ ਕੀ ਕੰਮ ਹੈ?
ਨਹੀਂ, ਉਹ ਕਹਿੰਦੀ ਮੈਂ ਫੀਸ ਭਰਨੀ ਆ, ਮਤਲਬ ਇਹ ਕੰਪਨੀ ਕਿਹੜਾ ਪੈਸੇ ਲਾ ਕੇ ਨਾ ਫਿਰ ਉਸ ਤੋਂ ਬਾਅਦ ਕੰਪਨੀ ਪੈਸੇ ਦਿੰਦੀ ਹੈਗੀ ਮਤਲਬ।
ਹਾਂ ਅੱਛਾ
ਹਾਂਜੀ, ਫਿਰ ਉਹ ਆਪਣੇ ਸਰ ਨਾਲ ਗਈ ਸੀ, ਮੈਂ ਛੱਡ ਕੇ ਆਇਆ ਸੀਗਾ ਉਹਨੂੰ।
ਅੱਛਾ
ਤੇ ਉਸ ਤੋਂ ਬਾਅਦ ਵੀ ਉਹ ਸਰ ਨਾਲ ਗੱਲ ਕਰਦੀ ਰਹੀ ਆ।
ਇਹ ਤਾਂ ਉਹ ਗੱਲ ਹੋ ਗਈ ਗੁਰਦਾਸ ਮਾਨ ਵਾਲੀ, ਆਵੇਂ ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ ਬੱਲੇ ਉਹ ਚਲਾ ਕੇ ਸੱਜਣਾ, ਜਾਂ ਤੂੰ ਹੀ ਮੂਰਖ ਸੀ ਯਾਰ।
ਤੇ ਫਿਰ ਉਹ ਨਹੀਂ, ਇਹੀ ਜਿਹੀ ਨਹੀਂ ਹੈਗੀ ਉਹ, ਇਹ ਕੋਈ ਗੱਲਬਾਤ ਨਹੀਂ।
ਅੱਛਾ ਬਾਪੂ ਇਹਦਾ ਕਰ ਕੋਈ ਹੱਲ, ਇਹ ਤਾਂ ਹਜੇ ਵੀ ਨੂੰ ਮਾੜੀ ਨਹੀਂ ਕਹਿੰਦਾ।
ਇਹ ਪੁੱਤ ਇਹਦਾ ਦਿਲ ਚ ਸਹੀ ਬੈਠਾ ਨੂੰ।
ਅੱਛਾ ਤੈਨੂੰ ਤਾਂ ਘਰੋਂ ਕੱਢ ਦੂ ਫਿਰ ਇਹ, ਉਹਨੂੰ ਬਸਾ ਲੈ, ਤੈਨੂੰ ਤਾਂ ਘਰੋਂ ਕੱਢ ਦੂ, ਕਿਆ ਹਾਲ ਰਿਹਾ।
ਹਾਂ
ਮੈਨੂੰ ਤਾਂ ਜਸਪ੍ਰੀਤ ਚਾਹੀਦੀ ਆ ਬਸ।
ਹੁਣ ਤੱਕ ਜੇ ਆਪਾਂ ਜੋੜ ਲਾਈਏ ਤਾਂ 20 ਲੱਖ ਰੁਪਇਆ ਖਰਚਾ ਆ ਗਿਆ। ਜਿਹੜਾ 15 ਲੱਖ ਰੁਪਇਆ ਉਹ ਕਿੱਥੇ ਲਾਤਾ?
ਉਹ ਮੰਮੀ ਬਿਮਾਰ ਹੋ ਗਏ ਸੀਗੇ।
ਬਾਪੂ ਮਾਤਾ ਬਿਮਾਰ ਹੋ ਗਈ ਦੀ ਘਰੇ?
ਤੇ ਪੁੱਤ ਦੀ ਮਾਂ ਮਰੇ ਤੋਂ 10 ਸਾਲ ਹੋ ਗਏ।
ਹੁਣ ਕਿਹੜੀ ਮਾਤਾ ਬਣਾ ਲਈ ਨੇ?
ਨਹੀਂ, ਉਹ ਜਸਪ੍ਰੀਤ ਦੇ ਮੰਮਾ ਸੀਗੇ, ਉਹਨੇ ਕਹਿਤਾ ਸੀ ਮੈਨੂੰ, ਕਹਿੰਦੀ ਜੇ ਤੇਰੀ ਮੰਮਾ ਨਹੀਂ ਹੈਗੇ ਵੀ ਤੂੰ ਮੇਰੀ ਮੰਮਾ ਨੂੰ ਮੰਮਾ ਕਹਿ ਲਿਆ ਕਰ।
ਲੈ
ਆ ਦੇਖ ਲੈ ਪੁੱਤ, ਉਹਦੀ ਮਾਂ ਨੂੰ ਮਾਂ, ਮੈਨੂੰ ਪਿਓ ਨਹੀਂ ਕਹਿੰਦਾ।
ਨਾ ਮੈਂ ਤੁਹਾਡੇ ਘਰ 'ਚ ਬਾਪੂ ਕੁਛ ਨਹੀਂ ਬੋਲ ਸਕਦਾ ਨਾ, ਇਹ ਅੱਧੀ ਆਪ ਚ ਨਿਬੇੜੋ ਆਪਦਾ ਕੰਮ ਕਹਿਣਾ। ਅੱਛਾ ਕਿੰਨੇ ਲੱਖ ਲੱਗਿਆ ਉਧਰ?
ਉਹਨੇ 5 ਲੱਖ ਹੋਰ ਲੈ ਲਿਆ ਸੀਗਾ, 5-6 ਲੱਖ ਲੈ ਲਿਆ ਸੀਗਾ।
ਇਹ 20 25 ਲੱਖ ਹੋ ਗਏ ਹੈ।
ਉਹ ਕਹਿੰਦੀ ਮੈਨੂੰ ਵੀ ਕੋਲੇ ਵੀ ਪੈਸੇ ਚਾਹੀਦੇ ਹੁੰਦੇ ਨੇ ਖਰਚੇ ਲਈ।
ਆਹੋ ਚਾਹੀਦੇ ਨੇ ਖਰਚੇ ਫਰਚੇ ਨੂੰ।
ਉਹ ਤਾਂ ਪੁੱਤ, ਉਹ ਪੁੱਤ ਇਹਦੇ ਸਾਰੇ ਪੈਸੇ ਖਾ ਗਈ ਯਾਰ।
ਤੇ ਮੈਂ ਤਾਂ ਹੈਰਾਨ ਆ ਹੁੱਤ ਵੀ ਕਿਵੇਂ ਦੀ ਕੁਝ ਆਨੇ ਹੋ ਗੱਲਾਂ 'ਚ।
ਮੇਰੀ ਜਸਪ੍ਰੀਤ,
ਉਹ ਤਾਂ ਕਰੀਏ ਕੀ ਪੁੱਤ, ਫਿਰ ਮਨ ਸਮਝਾਉਣਾ ਪੈਂਦਾ।
35 ਲੱਖ।
ਉਹ ਪੁੱਤ ਇਹ ਪਾਗਲ ਹੋ ਗਿਆ, ਫਿਰ ਮੈਂ ਮਨ ਸਮਝਾ ਲਿਆ, ਮੈਂ ਉਦੋਂ ਵੱਡਾ ਪਾਗਲ ਹੋਇਆ ਬੈਠਾ, ਮੈਨੂੰ ਛੇਕ ਲੱਗ ਗਿਆ।
ਏ ਮੇਰੀ ਜਸਪ੍ਰੀਤ। ਬਾਪੂ ਜਸਪ੍ਰੀਤ ਆ ਗਈ।
ਉਹ ਪੁੱਤ ਕਿੱਥੇ ਆ ਗਈ?
ਬਾਪੂ ਜਸਪ੍ਰੀਤ,
ਬਾਪੂ ਮੈਨੂੰ ਤਾਂ ਗੱਲ ਹੋਰ ਲੱਗਦੀ ਐ,
ਹਾਂ ਪੁੱਤ। ਹਾਂ ਸ਼ੇਰਾ।
ਬਾਪੂ
ਇਹਨੂੰ ਕੋਈ ਡਾਕਟਰ ਨਹੀਂ ਠੀਕ ਕਰ ਸਕਦਾ।
ਹਾਂ ਪੁੱਤ।
ਤੂੰ ਕੋਈ ਡੇਰੇ ਡੂਰੇ 'ਚ ਕਿਤੇ ਜਾ, ਇਹਦੇ ਕਸਰ ਮਸਲਾ ਥੋੜਾ ਪਵਾ ਕੋਈ।
ਪੁੱਤ ਮੇਰੀ ਵੀ ਸ਼ਾਇਦ ਮੈਂ ਕਿਸੇ ਬਾਬੇ ਕੋਲ ਲੈ ਕੇ ਜਾਵਾਂ।
ਹਾਂ, ਧਾਗਾ ਤਵੀਤ ਕਰਾ ਕੇ ਮੜਦੇ ਮੂੜਾ ਇਹਦਾ।
ਹਾਂ ਹਾਂ ਪੁੱਤ, ਬਾਕੀ ਇਹਨੂੰ ਇਹਦੇ ਦੋਸਤ ਬਹੁਤ ਸਮਝਾਉਂਦੇ ਨੇ, ਜਿਵੇਂ ਮੁੰਡਾ ਅਮਨ ਬੈਠਾ ਹੈਗਾ।
ਅੱਛਾ
ਹਾਂ ਅਮਨ ਪੁੱਤ ਆ ਜਾ।
ਆਓ ਬਈ,
ਅਮਨ ਜਸਪ੍ਰੀਤ ਨਹੀਂ ਆਈ ਹੈਗੀ?
ਲੈ ਇਹਦੇ ਨਾਲ ਕਾਹਤੋਂ ਹੋਊਗੀ ਉਹ? ਕਹਿੰਦੇ ਤੁਸੀਂ ਬਹੁਤ ਸਮਝਾਉਣਾ ਉਹਨੂੰ ਹੈ।
ਅਮਨ ਜਸਪ੍ਰੀਤ ਨਹੀਂ ਆਈ?
ਕੌਣ ਨਹੀਂ ਆਈ?
ਜਸਪ੍ਰੀਤ
ਓਏ ਆਹ ਕੀ ਗੱਲ ਹੈ?
ਜਸਪ੍ਰੀਤ ਭੈਣ
ਮੈਂ ਆਏ ਨਾ ਯਾਰ, ਧੱਕਾ ਮੁੱਕੀ ਨਹੀਂ ਕਰਨਾ।
ਆਈ ਸਮਝਦਾ ਜੀ, ਇਹ ਆਈ ਸਮਝਦਾ ਤਪਾ ਰੱਖਿਆ ਘਰਦਿਆਂ ਨੂੰ ਨੇ।
ਅੱਛਾ ਐਂ ਸਮਝਦਾ ਹੈ, ਫਿਰ ਮੈਂ ਉਹਨਾਂ ਹੀ ਔਖਾ ਹੋਈ ਗਿਆ, ਪਹਿਲਾਂ ਦੱਸਤਾ ਹੁੰਦਾ ਗਾ।
ਕੁੱਟ ਲਓ ਜਿਹਨੇ ਕੁੱਟਣਾ ਮੈਨੂੰ।
ਸਾਲਾ ਕੁੱਟ ਲੋ ਦਾ
ਹੁਣ ਇਹਨੂੰ ਮੈਂ ਸਮਝਾਉਂ।
ਇੱਕ ਉਹਦੀ ਹਟਦੀ ਮੈਨੂੰ ਦੇਖਣੋ, ਇੱਕ ਤੁਸੀਂ ਕੁੱਟਦੇ ਹੋ।
ਹਟਵਾ ਨਾ ਮੰਦ ਕੱਢ ਕੇ ਜਾਵੇਂ ਪੁੱਤ। ਆਹ ਲੈ ਟੋਪੀ ਵਿਚਾਰ ਕਿਵੇਂ ਹਿੱਟੀ ਐ, ਇਹ ਕਿੱਥੇ ਨਾਂ ਲੈਂਦਾ ਉਹਦਾ। ਲੈ ਲੈ ਪੁੱਤ, ਐਂ ਨਹੀਂ ਕਰਦੇ ਹੁੰਦੇ ਸਿਆਣੇ।
ਤਪਾ ਤਾ ਜੀ ਇਹਦਾ ਬੁੜਾ ਆਪਦਾ।
ਨਾ ਕੋਈ ਨੀ ਕੋਈ ਨੀ।
ਉਹਦੀ ਨਿਸ਼ਾਨੀ ਆ ਇਹ, ਉਹਨੇ ਲੈ ਕੇ ਦਿੱਤੀ ਲਾਂਟੇ ਚੋਂ ਮੈਨੂੰ,
ਕਿਹਦੀ? ਅੱਛਾ ਉਹਨੇ, ਹਾਂ ਬਸ ਨਾਂ ਨਾ ਲੈ ਦੀ ਮੇਰੇ ਮੂਹਰੇ ਹੁਣ, ਲੇਕਿਨ ਦੱਸਿਆ ਤੇ
ਕਿਹਨੇ ਲੈ ਕੇ ਦਿੱਤੀ? ਕਿਹਨੇ?
ਜਸਪ੍ਰੀਤ ਨੇ ਮੇਰੀ।
ਕਿਹਨੇ? ਅੱਛਾ ਹਾ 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 ਹਾ, ਪਤਾ ਥੋੜਾ।
ਜਸਪ੍ਰੀਤ ਨੇ ਲੈ ਕੇ ਦਿੱਤੀ ਜਸਪ੍ਰੀਤ ਨੇ ਲੈ ਕੇ ਦਿੱਤੀ ਨਾ, ਇਹਦੀ ਮਾਂ ਨੇ ਲੈ ਕੇ ਦਿੱਤੀ ਜਸਪ੍ਰੀਤ ਨੇ ਇਹਦੀ ਨੇ।
ਹਾਂ ਪਤਾ ਐ ਸਮਝਾਉਂਦੇ ਰਿਹਾ ਕਰੋ ਮੌਕੇ ਮੌਕੇ ਤੇ। ਤੇ
ਆਈ ਸਮਝਾਉਂਦੇ ਜੀ
ਨਾ
ਬਾਈ ਜੀ ਚਲੋ
ਹੁਣ
ਕੁੱਟ ਕੁੱਟ ਲਓ।
ਦੋਸਤੋ ਪਤਾ ਕੀ ਗੱਲ ਹੈ, ਨਹੀਂ ਨਹੀਂ ਇੱਕ ਮਿੰਟ, ਐ ਨਹੀਂ,
ਇੱਕ ਪਾਸੇ ਮੈਨੂੰ ਹੋਸ਼ ਆਉਂਦੀ ਆ,
ਚੁੱਪ ਕਰ ਜਾ ਹੁਣ,
ਇੱਕ ਪਾਸੇ
ਉਹ ਮੈਂ ਕੈਮਰਾ ਚਲਾ ਰੱਖਿਆ, ਮੈਨੂੰ ਗੱਲ ਦਰਸ਼ਕਾਂ ਤੱਕ ਪਹੁੰਚਾ ਦੇਣ ਦੋ।
ਸਾਰੇ ਬੈਠੇ ਨੇ। ਹਾਂਜੀ ਹਾਂ ਤੁਸੀਂ ਚਲੋ।
ਪਤਾ ਕੀ ਹੈ ਦੋਸਤੋ, ਤੁਸੀਂ ਕਹੋਗੇ ਜਵਾਕ ਨੂੰ ਕੁੱਟ ਰਹੇ ਨੇ, ਆ ਕਰ ਰਹੇ ਨੇ, ਪਰ ਆਸ਼ਕ ਹੋਇਆ ਇੱਕ ਹੋਇਆ ਝੋਟਾ, ਇਹ ਬਾਰ-ਬਾਰ ਗੇਟ ਨਾ ਗੇਟ 'ਚ ਟੱਕਰਾਂ ਮਾਰਦੇ ਨੇ ਆ ਕੇ, ਇਹ ਕੁੱਟ ਕੇ ਲੋਟ ਹੁੰਦੇ ਨੇ। ਤੇ ਦੂਜੀ ਗੱਲ ਬਾਈ ਜੀ, ਜਿਵੇਂ ਤੁਸੀਂ ਉਹਨੂੰ ਹੁਣ ਸਮਝਾ ਰਹੇ ਹੋ,
ਹਾਂਜੀ
ਜਸਪ੍ਰੀਤ ਟੋਪੀ ਠੀਕ ਆ ਮੇਰੀ?
ਹਾਂ ਇੱਕ ਮਾੜਾ ਥੋੜਾ ਪਾ ਦੇ ਬਸ ਬਸ ਬਸ। ਤੇ ਹੁਣ ਮੈਂ ਕਹਿੰਦਾ ਬਾਈ ਜੀ, ਗੱਲ ਆਪਾਂ ਕਿੱਥੇ ਸੀਗੇ?
ਬਸ ਪੁੱਤ ਬਸ। ਹਾਂਜੀ ਆਪਾਂ ਇੱਥੇ ਵੀ
ਹਾਂ ਤੇ ਉਦੋਂ ਤੁਸੀਂ ਉਦੋਂ ਨਹੀਂ ਸਮਝਾਇਆ ਵੀ ਤੇ ਉਹ ਮੂਰਖ ਬਣਾ ਰਹੀ ਹੈ ਤੈਨੂੰ, ਤੇ ਪੈਸੇ ਖਾ ਰਹੀ ਹੈ, ਵੀ ਤੂੰ ਛੱਡ ਦੇ ਉਹਨੂੰ।
ਉਦੋਂ ਸਮਝਾਇਆ ਬਹੁਤ ਹੈ ਜੀ, ਗੱਲ ਕਰ ਐਵੇਂ ਨਹੀਂ ਸਮਝਾਇਆ, ਉਦੋਂ ਇਕੱਲੇ ਗੱਲਾਂ ਨਾਲ ਸਮਝਾਇਆ ਸੀ।
ਓਹੋ
ਅਸੀਂ ਥੋੜਾ ਲੇਟ ਹੋ ਗਏ ਐਵੇਂ ਸਮਝਾਉਣ ਗਣੀਓ।
ਅੱਛਾ, ਨਹੀਂ ਮਾੜਾ ਮੋਟਾ ਹੱਕ ਬਣ ਘਰੇ ਦੱਸਿਆ, ਬਾਪੂ ਨੂੰ ਦੱਸਿਆ ਨਾ ਤੁਸੀਂ ਨੇ
ਮੈਂ ਤਾਂ ਜੀ ਇੰਨਾ ਜ਼ੋਰ ਲਾਇਆ, ਮੈਂ ਤਾਂ ਵਿੱਚ ਵਿਚਾਲੇ ਆਪਦਾ ਵੀ ਸਿਸਟਮ ਸੈੱਟ ਕਰਨ ਦੀ ਲੋੜ
ਉਹਦੇ ਨਾਲ। ਅੱਛਾ ਜੀ, ਇਹਦੇ ਕਰਕੇ ਨਾ ਨਾ ਇਹ ਤਾਂ ਜੋਗ, ਇਹ ਤਾਂ ਮੈਂ ਮਿੰਟ ਦਾ ਹੱਸੀ ਜਾਂਦਾ, ਇਹਦੇ ਇਹ ਹੱਸਣ ਲੱਗ ਜਾਂਦਾ ਤੇ ਕੀ ਹੋਣ ਲੱਗ ਜਾਂਦਾ, ਇਹ ਤਾਂ
ਵੀ ਚਲੋ ਕਿਸੇ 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 ਬੱਚੇ ਦਾ ਜੀ ਘਰ ਦੇਖੋ ਨਾ ਵਿਗੜੇ ਨਾ।
ਹਾਏ ਓਏ ਜਸਪ੍ਰੀਤ ਉਹਦੇ
ਹੀ ਕਮਲ ਹੈ। ਹੈਂ ਓਏ ਤਾਂ
ਕਿੱਥੇ ਕੌਣ
ਉਹਦੇ
ਓਏ ਚਲ ਹਾਂ, ਹੁਣ ਇੰਨਾ ਵੀ
ਕੌਣ ਕੇ ਨਾਂ ਲੈਂਦਾ ਜੀ ਕੌਣ?
ਉਹ ਸੀ ਮੇਰੀ
ਨਾ ਥੋੜਾ ਤੇਰੇ ਵਧੀਆ ਪਾ ਦਾਂਗੇ ਅੰਦਰ ਜਾ ਕੇ ਬਹਿ ਜਾ। ਤੇ ਬਾਈ ਜੀ ਹੋਰ ਦੱਸੋ ਤੁਸੀਂ ਤੇ
ਹਾਂ ਪੁੱਛੋ ਜੀ।
ਹੱਸੀ ਜਾਂਦੀ, ਹੱਸ ਰਹੀ ਹੈ।
ਹੈਂ। ਚਲੋ ਹਸੀਆਂ ਤਾਂ ਕਮਲੀ ਹੈ, ਤੇਰੇ ਵਾਂਗੂ ਉਹ ਕਮਲੀ ਹੈ।
ਕੋਈ ਨਾ, ਫੇਰ ਕੀ ਹੋ ਗਿਆ, ਕੁੱਟ ਲੈਣਗੇ।
ਕੋਈ ਹੋਰ ਦੱਸੋ ਇਹਨਾਂ ਦਾ ਕੋਈ ਕਿੱਸਾ ਤੁਹਾਨੂੰ ਯਾਦ ਹੋਵੇ?
ਇਹਨਾਂ ਦਾ ਕਿੱਸਾ ਤਾਂ ਜੀ ਇਹ ਤਾਂ ਜਿਹੜਾ 35 ਲੱਖ ਦੀ ਤੁਸੀਂ ਗੱਲ ਕਰ ਰਹੇ ਹੋ, ਇਹ 35 ਲੱਖ ਹੀ ਹਜੇ ਕੱਲ੍ਹ ਆਪਣੇ ਸਾਹਮਣੇ ਆਇਆ।
ਹਾਂ। ਅੱਛਾ ਹਾਂ।
ਇਹ ਤਾਂ ਜੀ ਉਹਦੇ ਪਿੱਛੇ ਤਾਂ ਨਾ ਇਹ ਤਾਂ ਦਿਹਾੜੀਆਂ ਤੇ ਵੀ ਜਾਂਦਾ ਰਿਹਾ।
ਅੱਛਾ ਜੀ, ਮਿਸਤਰੀਆਂ ਲੱਗ ਗਿਆ ਸੀ।
ਇਹਨੇ ਤਾਂ ਜੀ ਮੋਹਾਲੀ ਦਾ ਕੋਈ ਮੰਨ ਕੇ ਚਲੋ ਮੌਲ ਛੱਡੇ ਹੀ ਨਹੀਂ ਜਿਹਦੇ ਮੂਹਰੇ ਸਿਕਿਉਰਿਟੀ ਗਾਰਡ ਨਾ ਕਰੇ ਹੋਵੇ।
ਆਏ ਹਾਏ, ਇਹ ਗੱਲ ਮੈਨੂੰ ਇਹ ਬੱਚੇ ਦੀ ਬਹੁਤ ਵਧੀਆ ਲੱਗੀ, ਐਵੇਂ ਉਹੀ ਨਹੀਂ ਕਿਹਾ ਜਾਂਦਾ, ਮੈਨੂੰ ਵਧੀਆ ਲੱਗੀ ਇਹ। ਮਿਹਨਤ ਕਰਕੇ ਉਹ ਤੇ ਰੁਪਈਏ ਮਿਹਨਤ ਕੀ ਟੱਟੂ ਦੇ ਪਿਓ ਦਾ 35 ਲੱਖ ਗਾਲਦਾ ਤੈਂ।
ਮਿਹਨਤ ਕਰਦਾ ਸੀ।
ਚਲੋ ਹੁਣ ਆਪਾਂ
ਆਪਾਂ ਤਾਂ ਐਂ ਕਹਿੰਦੇ ਜੀ ਇੰਨਾ ਕੋਈ ਪਾਗਲ ਹੋਵੇ ਨਾ ਪਿਆਰ, ਇੰਨਾ ਨਾ ਪਾਗਲ
ਅੱਛਾ ਆ ਬਾਈ ਇੱਥੇ ਖੜਾ ਮਾੜਾ ਇੰਟਰਵਿਊ ਚੱਲ ਰਹੀ ਹੈ। ਤੇ ਆਪਣਾ ਹੋਰ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ ਦੱਸੋ?
ਵਿੱਚ ਨਾ। ਸਰਕਾਰ ਦਾ ਆਪਾਂ ਤਾਂ ਇਹੀ ਗੱਲ ਮੰਗ ਕਰਦੇ ਹਾਂ ਜੀ ਵੀ ਚਲੋ ਹੁਣ ਆਪਾਂ ਮੰਨਦੇ ਹਾਂ ਵੀ ਦੇਖੋ ਗਲਤੀ ਇਹਦੀ ਵੀ ਹੈਗੀ ਹੈ,
ਹਾਂ, ਇਹਦੀ ਹੈ ਗਲਤੀ, ਹੋਰ ਕਿਹਦੀ ਹੈ?
ਏਸੇ ਦੀ ਚਲੋ ਜੀ ਏਸੇ ਦੀ ਮੰਨ ਗਏ ਆਪਾਂ, ਪਰ ਵੀ ਇਹਦੇ ਵਿੱਚ ਘਰਦਿਆਂ ਦਾ ਕੋਈ ਕਸੂਰ ਕਿਉਂ?
ਹਾਂ।
ਦੇਖੋ ਜੇ ਤਾਂ ਹੁੰਦੇ ਇਹਦੀ ਆਪਦੀ ਮਿਹਨਤ ਦੇ ਪੈਸੇ ਉਹ ਫਿਰ ਇਹਨੇ ਗਮਾ ਲਏ ਹੁੰਦੇ ਡੰਗਰ ਨੇ, ਚਲੋ ਆਪਾਂ ਨੂੰ ਕੋਈ ਗੁੱਸਾ ਨਹੀਂ ਦੀ, ਪਰ ਇਹਦੇ ਪਿਓ ਨੇ ਅਸੀਂ ਉਹਨੂੰ ਮਿਹਨਤ ਕਰਦੇ ਨੇ ਦੇਖਿਆ ਵੀ ਉਹਨੇ ਪਾਈ ਪਾਈ ਵਿਚਾਰੇ ਨੇ ਇਹਦੇ ਬਾਹਰੇ ਜਾਣ ਵਾਸਤੇ ਜੋੜੀ ਸੀ।
ਹਾਂ।
ਹੁਣ ਉਹ ਤਾਂ ਇੱਕ ਵਿਚਾਰਾ ਬਸ ਉਹੀ ਗੱਲ ਆ ਵੀ ਬੇਸ਼ਰਮ ਹੋਇਆ ਬੈਠਾ,
ਹਾਂ, ਹੋਰ ਉਹ ਕੀ ਕਰੇ, ਕਰੇ ਕੀ, ਮਾਂ ਪਿਓ ਕੀ ਕਰ ਲੂ?
ਕੀ ਕਰ ਲੂ ਜੀ ਹੁਣ, ਇਹਨੇ ਤਾਂ ਕੋਈ ਕਸਰ ਛੱਡੀ ਨਹੀਂ।
ਹੂੰ
ਹੁਣ ਅਸੀਂ ਤਾਂ ਐਂ ਕਹਿੰਦੇ ਵੀ ਜਾਂ ਤਾਂ ਹੁਣ ਦੇਖੋ ਜੀ ਇਹਦਾ ਪਿੱਛੇ ਐਕਸੀਡੈਂਟ ਹੋਇਆ ਜਾਂ ਪਰ ਨਿਬੜ ਨੁਬੜ ਗਿਆ ਹੁੰਦਾ, ਆਪਾਂ ਤਾਂ ਕੋਈ ਦੁੱਖ ਨਹੀਂ ਦੀ, ਠੀਕ ਹੈ ਜੀ।
ਹੂੰ
ਕੁੜੀ ਨੂੰ ਅਸੀਂ ਚਲੋ ਆਪ ਕਰਾ ਦਿੰਦੇ। ਹੁਣ ਤਾਂ ਇਹ ਬੈਠਾ ਹੈ, ਆਹ ਦੇਖੋ ਤੁਹਾਡੇ ਸਾਹਮਣੇ ਇੱਥੇ ਦਰਖਤ ਤੇ ਜਸਪ੍ਰੀਤ ਬੈਠੀ ਹੈ, ਉਹ ਡਾਣੇ ਜਸਪ੍ਰੀਤ ਬੈਠੀ ਹੈ।
ਆਹੋ, ਇਹਦਾ ਡਾਂਗ ਨਾਲ ਮੌਰੀ ਮੌਰ ਕੁੱਟੇ ਹੁੰਦੀ ਜਸਪ੍ਰੀਤ ਦੀ ਇਹਨੂੰ ਬਾਹਲੀ।
ਹੁਣ ਬਸ ਉਹੀ ਸਟਾਰਟ ਕਰਾਈ, ਹੁਣ 2 ਦਿਨਾਂ ਦੀ ਸਟਾਰਟ ਕਰਾਈ ਆਪਾਂ ਨੇ।
ਅੱਛਾ, ਇਹ ਤਾਂ ਠੀਕ ਹੈ।
ਹਾਂ ਹੁਣ ਬਾਹਲਾ ਟਾਈਮ ਲੋੜ ਨਹੀਂ ਪੈਣੀ ਡਾਕਟਰ ਦੇ ਲਿਆਉਣ ਦੀ, ਸੁਧਾਰ ਹੋ ਜੂ।
ਆਪਣਾ ਤਾਂ ਮੈਂ ਤੈਨੂੰ ਹੋਰ ਕਹਿਣਾ ਬਾਪੂ, ਤੁਸੀਂ ਮਾੜਾ ਜਿਹਾ, ਤੁਹਾਨੂੰ ਕੁਰਸੀ ਨਹੀਂ ਹੈਗੀ,
ਅਸੀਂ ਤਾਂ ਇਹੀ ਕਹਿੰਦੇ ਕਿ ਵੀ ਜੇ ਮੈਨੂੰ ਮਿਲ ਜੇ ਬਸ ਉਹ, ਸਾਨੂੰ ਪੈਸੇ ਨਹੀਂ ਚਾਹੀਦੇ,
ਕਹੋ ਕੌਣ ਮਿਲ ਜੇ, ਕੌਣ ਮਿਲ ਜੇ ਪੁੱਤ?
ਤੈਨੂੰ ਡਾਂਗ ਚਾਹੀਦੀ, ਤੈਨੂੰ ਹੋਰ ਕੁਝ ਨਹੀਂ ਚਾਹੀਦਾ।
ਨਹੀਂ ਮਿਲੇ ਕੌਣ ਜਾਵੇ ਜੀ, ਪੁੱਛ ਲਓ ਕੌਣ ਮਿਲ ਜੇ ਜੀ।
ਪਤਾ ਨਹੀਂ ਕੌਣ ਮਿਲ ਜੇ ਇਹਨੂੰ।
ਬਸ ਮੇਰੀ ਹੈਗੀ ਹੈ ਜੋ ਹੈਗੀ ਹੈ।
ਅੱਛਾ, ਸਿਆਣਾ ਪਹਿਲਾਂ ਨੂੰ ਖੈਰ ਫਰਕ ਹੈ, ਨੌ ਲੈਣੋਂ ਹਟ ਗਿਆ ਨਾ।
ਪੈਂਦਾ ਹੀ ਜੀ ਫਰਕ, ਉਦੋਂ ਨਾਲ ਬਹੁਤ ਫਰਕ ਪੈ ਰਿਹਾ ਜੀ।
ਮੈਂ ਬਾਪੂ ਨੂੰ ਵੀ ਕਹਿਣਾ ਚਾਹਣਾ ਵੀ ਤੁਸੀਂ ਨਾ ਇਹਨੂੰ ਠੇਕੇ ਜ਼ਮੀਨ ਲੈ ਕੇ ਦਿਓ।
ਤੂੰ ਨਹੀਂ ਵਿੱਚ ਬੋਲਣਾ ਹੈਗਾ, ਮੈਂ ਆਪੇ ਸਾਂਭ ਲੂੰ।
ਹੈਂ, ਬੋਲੂ ਵਿੱਚ ਉਹ
ਕੌਣ ਨਹੀਂ ਬੋਲਣਾ?
ਮੰਮੀ ਠੀਕ ਨੇ?
ਨਹੀਂ ਆਉਂਦੀ, ਨਹੀਂ ਆਉਂਦੀ।
ਤੇ ਬਾਪੂ ਇਹਨੂੰ ਤੁਸੀਂ 10 ਕਿੱਲੇ ਨਾ ਜ਼ਮੀਨ ਦੇ ਠੇਕੇ ਲੈ ਕੇ ਦਿਓ, ਜਦੋਂ ਕੰਮ 'ਚ ਲੱਗੂਗਾ ਇਹ ਆਟੋਮੈਟਿਕ ਨਾ ਉਧਰ ਧਿਆਨ ਹਟ ਜੂਗਾ। ਤੇ ਚਲੋ ਵੀਰੋ, ਹੁਣ ਆਪਾਂ ਇੰਟਰਵਿਊ the and ਕਰਦੇ ਆਂ।
ਕਰੋ ਜੀ ਕਰੋ।
ਆ ਬਾਪੂ ਜੀ ਆਓ ਮਾੜਾ ਕੈਮਰੇ ਵਿੱਚ ਆਓ, ਖੜੀ ਹੋ ਜਾਓ ਮਾੜਾ ਬਾਪੂ।
ਆ ਚਾਚਾ ਲੈ ਮੈਂ ਕਿ ਤੂੰ ਲੈ
ਤੇ ਹਾਂ ਵੀ ਦੋਸਤੋ, ਤੇ ਤੁਹਾਨੂੰ ਇਹ ਇੰਟਰਵਿਊ ਦੇਖ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਆਸ ਕਰਦੇ ਹਾਂ ਤੁਸੀਂ ਇਹੋ ਜਿਹੇ ਕਿਸੇ ਧੋਖਾਧੜੀ 'ਚ ਨਹੀਂ ਫਸੋਗੇ, ਤੇ ਕਿਰਪਾ ਕਰਕੇ ਆਪਣੇ ਮਾਂ ਪਿਓ ਦਾ ਨਾਂ ਉੱਚਾ ਕਰੋ ਤੇ ਐ ਕਿਸੇ ਮੁੰਡੇ ਪਿੱਛੇ ਨਾ ਲੱਗੋ, ਕੁੜੀ ਦੇ ਪਿੱਛੇ ਕੋਈ ਮੁੰਡਾ ਨਾ ਲੱਗੇ, ਠੀਕ ਹੈ। ਧੰਨਵਾਦ ਸਾਰਿਆਂ ਦਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਨੂੰ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਐਵੇਂ ਕੋਈ ਸਿੱਖਿਆ ਦੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ।
ਜਸਪ੍ਰੀਤ ਵੀਡੀਓ ਦੇਖ ਲਈ।
ਲੈ ਬਾਪੂ ਜਸਪ੍ਰੀਤ ਕਹਿੰਦਾ, ਜਸਪ੍ਰੀਤ ਕਹਿੰਦਾ ਬਾਪੂ,
ਓਏ ਕੋਈ ਨੀ, ਮਾਰੋ ਨਾ ਮਾਰੋ ਨਾ। ਚਲੋ ਕੈਮਰਾਮੈਨ, ਉਹ ਕੈਮਰਾ ਉਹ ਆਪਣਾ ਉਹ ਲੈ ਕੇ, ਮਾਈਕ ਲੈ ਕੇ, ਉਹ ਮਾਈਕ ਦੇ ਜਾਓ ਬਾਈ, ਮਾਈਕ ਦੇ ਜਾਓ, ਉਹ ਮਾਈਕ ਤਾਂ ਦੇ ਜਾਓ, ਮਾਈਕ ਦੇ ਸਾਡਾ, ਇਹਨਾਂ ਨੂੰ ਕਰ ਦੋ ਬੰਦ।
ਜਸਪ੍ਰੀਤ ਕਿਹੜੀ ਕਿਹੜੀ ਜਸਪ੍ਰੀਤ?
ਮਾਈਕ ਲੈ ਕੇ ਮੇਰੇ ਸਾਲੇ ਆਪਣਾ।
ਹਾਂਜੀ, ਬਹੁਤ ਸਾਰੇ ਦਰਸ਼ਕਾਂ ਦੇ ਮੈਸੇਜ ਆ ਰਹੇ ਸੀ ਕਿ ਤੁਹਾਡੀਆਂ ਵੀਡੀਓ ਨੇ ਜਿਹੜੀਆਂ ਸਾਡੇ ਤੱਕ ਨਹੀਂ ਪਹੁੰਚਦੀਆਂ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਰੱਖਿਆ ਉਹ ਇੱਕ ਵਾਰ ਅਨਸਬਸਕ੍ਰਾਈਬ ਕਰਕੇ ਚੈਨਲ ਨੂੰ ਦੁਬਾਰਾ ਸਬਸਕ੍ਰਾਈਬ ਕਰ ਲਓ, ਅਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਉਹ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਇਸੇ ਤਰ੍ਹਾਂ ਸਾਡੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ। ਧੰਨਵਾਦ ਜੀ।